ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਏ ਪ੍ਰਭ ਸ਼ਰਣਾਗਤੀ ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣਾ, ਤਨ ਮਨ ਹੋਏ ਨਿਹਾਲ। ਜਾ ਗੁਰ ਦੇਖਾ ਸਾਹਮਣੇ, ਤਨ ਮਨ ਹੋਏ ਨਿਹਾਲ। ਜਾ ਗੁਰ ਦੇਖਾ ਸਾਹਮਣੇ, ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਮਹਾਨ ਰਹਿਮਤ ਕਿਰਪਾ ਕੀਤੀ ਹੈ। ਸਭ ਦੀਆਂ ਬੇਨਤੀਆਂ ਮੰਨਦੇ ਹੋਏ ਅੰਮ੍ਰਿਤ ਵੇਲੇ ਦੇ ਜਾਗਣੇ, ਨਿਤਨੇਮ, ਬਾਣੀ ਦੇ ਜਾਪ, ਸੇਵਾ ਸਿਮਰਨ ਕਥਾ ਵਿਚਾਰਾਂ ਸਾਹਿਬ ਜੀ ਨੇ ਬਖਸ਼ਿਸ਼ ਕੀਤੀਆਂ ਨੇ। ਜਿੰਨੇ ਵੀ ਸਰੀਰ ਆਪ ਸਮੂਹ ਮਾਈ ਭਾਈ ਇਸ ਸਮੇਂ ਦਾ ਲਾਹਾ ਲੈ ਰਹੇ ਹੋ, ਸਭ ਧੰਨਤਾ ਦੇ ਯੋਗ। ਸੋ ਆਓ ਸਾਧ ਸੰਗਤ, ਜਿੰਨਾ ਕੁ ਸਮਾਂ ਮਹਾਰਾਜ ਬਖਸ਼ਦੇ ਨੇ, ਆਪੋ ਆਪਣੀਆਂ ਮਨ ਬਿਰਤੀਆਂ ਇਕਾਗਰ ਕਰਦੇ ਹੋਏ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭਾਈ ਮਨ ਕਰਕੇ ਜੁੜਨ ਦਾ ਯਤਨ ਕਰੀਏ। ਕੱਲ੍ਹ ਜੋ ਵਿਚਾਰ ਚੱਲ ਰਹੀ ਸੀ ਆਪਣੀ ਕਿ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਮਨੁੱਖ ਨੂੰ ਪ੍ਰਮਾਤਮਾ ਨੇ ਰਾਜਾ ਬਣਾਇਆ, ਇਹ ਰਾਜਾ ਬਣ ਕੇ ਭਿਖਾਰੀ ਬਣਿਆ ਫਿਰਦਾ ਤੇ ਦੁਖੀ ਹੁੰਦਾ ਹੈ। ਰਾਜਾ ਹੀਰਿਆਂ ਵਰਗਾ ਜਨਮ ਹੈ, ਬੇਸ਼ੁਮਾਰ ਕੀਮਤੀ ਪਰਮੇਸ਼ਰ ਨੇ ਸਵਾਸ ਬਖਸ਼ੇ ਨੇ, ਸਰੀਰ ਬਖਸ਼ੇ ਹੈ। ਰਾਜਾ ਕਦਰ ਨਹੀਂ ਸੁੱਤਾ ਹੈ, ਜਾਗਤ ਅਵਸਥਾ। ਜਿਹੜਾ ਜਾਗ ਜਾਂਦਾ ਸਮੇਂ ਦਾ ਲਾਹਾ ਲੈ ਲੈਂਦਾ। ਚੌਥੇ ਪਹਿਰ ਸਭਾ ਕੇ ਸੁਰਤਿਆਂ ਉਪਜੇ ਚਾਉ, ਤਨ ਦਰਿਆਵੇ ਸਿਉ ਦੋਸਤੀ ਮਨ ਮੁਖ ਸੱਚਾ ਨਾਉ। ਜਿਨ੍ਹਾਂ ਜਾਗ ਆ ਗਈ ਨਹੀਂ, ਬੰਦਾ ਸੁੱਤਾ ਹੈ। ਸਰਹੁ ਵਿਚਾਰ ਹੈ ਰਾਜਾ, ਪਰ ਭਿਖਾਰੀ ਬਣਿਆ ਹੋਇਆ ਦੁਖੀ ਹੁੰਦਾ। ਜਦੋਂ ਦਰ ਦਰ ਜਾ ਕਰਕੇ ਮੰਗਦਾ, ਠੋਕਰਾਂ ਪੈਂਦੀਆਂ ਨੇ, ਹੱਥ ਅੱਡਦਾ, ਕਦੇ ਕਿਤੇ ਕਦੇ ਕਿਤੇ। ਸੋ ਇਹ ਸੁਪਨ ਮਨੋਰਥ ਕੀ ਹੈ? ਰਾਜੇ ਬਣ ਕੇ ਭਿਖਾਰੀ ਕਿਵੇਂ ਬਣ ਗਏ? ਸਮਾਂ ਥੋੜਾ ਹੁੰਦਾ ਹੈ, ਕਿਰਪਾ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ। ਜਿਵੇਂ ਇੱਥੋਂ ਨਾ ਘਰੇ ਭੱਜਣ ਨੂੰ ਤਿਆਰੀ ਹੁੰਦੀ ਹੈ ਵੀ ਭੱਜ ਲਓ ਛੇਤੀ, ਫਤਿਹ ਵੀ ਨਹੀਂ ਬੁਲਾਉਣ ਦਿੰਦੇ ਕਈ। ਘਰੋਂ ਵੀ ਇੱਦਾਂ ਦਾ ਮਨ ਬਣਾਇਆ ਕਰੋ, ਛੇਤੀ ਜਾਵਾਂ ਮੈਂ ਗੁਰੂ ਦੇ ਚਰਨਾਂ 'ਚ। ਸੁਪਨ ਮਨੋਰਥ ਕੀ? ਰਾਜੇ ਬਣ ਕੇ ਭਿਖਾਰੀ ਕਿਵੇਂ ਬਣ ਗਏ? ਵਾਰਤਾ ਆਉਂਦੀ ਹੈ ਰਾਜੇ ਜਨਕ ਦੀ। ਇੱਕ ਰਾਜਾ ਉਹ ਹੋਇਆ ਸੁਪਨੇ ਵਿੱਚ ਭਿਖਾਰੀ ਬਣਿਆ, ਦਰ ਦਰ ਤੇ ਜਾ ਕੇ ਮੰਗਦਾ, ਤੇ ਮੰਗਦੇ ਦੇ ਕਿਸੇ ਦੇ ਘਰੇ ਗਿਆ, ਕੁੱਤੇ ਨੇ ਲੱਤ ਵੱਢ ਲਈ, ਫੜ ਲਈ। ਤੇ ਜਦੋਂ ਕੁੱਤੇ ਨੇ ਲੱਤ ਵੱਢੀ, ਹੁਣ ਕੋਲ ਉਹਦੇ ਪੈਸੇ ਨਾ, ਇਲਾਜ ਕਰਾਉਣ ਦੇ ਲਈ ਵੈਦ ਕੋਲੇ ਗਿਆ, ਭੱਜਾ ਭੱਜਾ। ਉਹ ਫੰਬਾ ਜਿਹਾ ਪਾਉਂਦੇ ਹੁੰਦੇ ਨੇ ਟੱਕ ਦੇ ਵਿੱਚ, ਜਿਵੇਂ ਪਹਿਲਾਂ, ਅੱਜ ਵਾਲਿਆਂ ਦਾ ਪਤਾ ਹੀ ਨਹੀਂ ਹੋਣਾ ਵੀ ਕੀ ਕਰਦੇ ਸੀ ਜਦੋਂ ਕੁੱਤਾ ਵੱਢ ਲੈਂਦਾ ਕਈ ਵਾਰ, ਸੁਰਮਾ ਭਰਦੇ ਹੁੰਦੇ, ਸੁਰਮਾ ਤੇ ਰੂੰ ਦਾ ਫੰਬਾ ਰੱਖ ਦਿੰਦੇ ਹੁੰਦੇ, ਰੂੰ ਰੱਖਦੇ ਸੀਗੇ, ਸੁਰਮਾ ਭਰ ਕੇ ਰਗੜ ਕੇ। ਇਸ ਤਰ੍ਹਾਂ ਉਹਨੇ ਦਵਾਈ ਕੋਈ ਲਾਉਣਾ ਕੀਤੀ ਉਹਦੇ, ਉਹ ਕਹਿੰਦਾ ਵੀ ਮੈਂ ਇਲਾਜ ਕਰ ਦੂੰ, ਪੈਸੇ ਦੇ, ਉਹਦੇ ਕੋਲ ਪੈਸੇ ਨਾ। ਉਹ ਫਿਰ ਮਾਣ ਕਰਦਾ, ਮੈਂ ਰਾਜਾ, ਕਹਿੰਦੇ ਤੇ ਰਾਜਾ ਫਿਰ ਪੈਸੇ ਦੇ, ਅੱਜ ਹੈ ਨਹੀਂ। ਬੜਾ ਦੁਖੀ ਹੋਇਆ। ਤੇ ਫਿਰ ਕਿਸੇ ਵੈਦ ਨੇ ਸਲਾਹ ਦਿੱਤੀ, ਉਹਦਾ ਰੋਗ ਕੱਟਿਆ ਗਿਆ। ਰਾਜੇ ਜਨਕ ਦੀ ਵੀ ਵਾਰਤਾ ਆਉਂਦੀ ਹੈ। ਰਾਜੇ ਜਨਕ ਨੂੰ ਆਇਆ ਸੁਪਨਾ ਰਾਤ ਨੂੰ। ਰਾਜਾ ਜਨਕ ਮਿਥਿਲਾਪੁਰੀ ਦਾ ਰਾਜਾ ਸੀਗਾ।
ਜਿਸ ਜਨਕ ਦੇ ਘਰ ਮਾਤਾ ਸੀਤਾ ਨੇ ਆਉਣਾ ਕੀਤਾ ਸੀਗਾ। ਤਰਵੰਜਵਾਂ ਜਨਕ ਸੀ ਇਹ, ਇੱਕ ਜਨਕ ਨਹੀਂ, ਜਨਕ ਜਨਕ ਬੈਠੇ ਸਿੰਘਾਸਨ ਨੌ ਮੁਨੀ ਧੂਰ ਲੈ ਲਾਵੇ ਗੋ, ਗੁਰਬਾਣੀ ਕਹਿੰਦੀ ਹੈ। ਜਨਕ ਜਨਕ ਭਾਵ ਜਿਹੜਾ ਵੀ ਰਾਜਾ ਉਹਨਾਂ ਦੇ ਰਾਜ ਵਿੱਚ ਹੁੰਦਾ, ਉਹ ਰਾਜੇ ਦਾ ਨਾਮ ਹੀ ਜਨਕ ਹੋ ਜਾਂਦਾ। ਜਿਵੇਂ ਪਟਿਆਲੇ ਵਾਲੇ ਰਾਜੇ, ਜੀਂਦ ਵਾਲੇ ਰਾਜੇ, ਪੀੜ੍ਹੀ ਦਰ ਪੀੜ੍ਹੀ ਨਾਮ ਜਿਹੜਾ ਮਰਜ਼ੀ, ਬਸ ਪਟਿਆਲੇ ਵਾਲਾ ਪਟਿਆਲੇ ਵਾਲਾ ਰਾਜਾ ਵੱਜਦਾ, ਜੀਂਦ ਵਾਲਾ ਰਾਜਾ ਵੱਜਦਾ, ਨਾਭੇ ਵਾਲਾ ਰਾਜਾ। ਇਸੇ ਤਰ੍ਹਾਂ ਇਹ ਤਰਵੰਜਵਾਂ ਨਰਕ ਜਨਕ ਸੀਗਾ। ਜਨਕ ਜਨਕ ਬੈਠੇ ਸਿੰਘਾਸਨ ਨੌ ਮੁਨੀ ਧੂਰ ਲੈ ਲਾਵੇ ਗੋ, ਗੁਰਬਾਣੀ ਦੇ ਵਿੱਚ ਦਰਜ ਹੈ ਬਚਨ ਇਹ। ਤੇ ਰਾਜੇ ਜਨਕ ਨੂੰ ਆਇਆ ਸੁਪਨਾ। ਸੁਪਨੇ ਦੇ ਵਿੱਚ ਕੋਈ ਦੂਸਰੇ ਰਾਜ ਦਾ ਰਾਜਾ ਚੜ੍ਹ ਕੇ ਆਇਆ, ਜੰਗ ਕਰ ਦਿੱਤੀ, ਲੜਾਈ ਉਹਦੇ ਨਾਲ, ਤੇ ਉਹ ਸੁਪਨੇ ਦੇ ਵਿੱਚ ਹਾਰ ਗਿਆ ਜੀ। ਦੂਜਾ ਰਾਜਾ ਜਿਹੜਾ ਸੀ ਜਿੱਤ ਗਿਆ। ਦੂਸਰਾ ਰਾਜਾ ਜਿੱਤਿਆ, ਰਾਜਾ ਜਨਕ ਹਾਰ ਗਿਆ। ਸੁਪਨਾ ਉਹਦਾ। ਅਛਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਅਰਥ ਕੀ ਨੇ? ਰਾਜੇ ਜਨਕ ਨੂੰ ਸੁਪਨੇ ਦੇ ਵਿੱਚ ਹਾਰ ਮਿਲੀ ਤੇ ਉਹ ਰਾਜੇ ਨੇ ਉਹਨੂੰ ਜਿੱਤ ਲਿਆ ਤੇ ਦੇਸ਼ ਨਿਕਾਲਾ ਦੇ ਦਿੱਤਾ, ਕੱਢ ਦਿੱਤਾ ਆਪਣੇ ਰਾਜ ਦੇ ਵਿੱਚੋਂ ਵੀ ਭੱਜ ਜਾ ਇੱਥੋਂ, ਮੈਂ ਤੈਨੂੰ ਰਹਿਣ ਨਹੀਂ ਦਿੰਦਾ। ਰਾਜਾ ਜਨਕ ਨਿਕਲ ਗਿਆ ਰਾਜ ਦੇ ਵਿੱਚੋਂ, ਦਰ ਦਰ ਜਾ ਕੇ ਠੋਕਰਾਂ ਖਾਂਦਾ ਮੰਗਦਾ ਫਿਰਦਾ। ਭੁੱਖ ਬੜੀ ਲੱਗੀ, ਕਹਿੰਦੇ ਭੁੱਖ ਬੜੀ ਲੱਗੀ ਉਹਨੂੰ। ਤੇ ਅੱਗੇ ਕਿਤੇ ਗਿਆ, ਕਿਤੇ ਕਿਸੇ ਦੇ ਸਥਾਨ ਤੇ ਖਿਚੜੀ ਦਾ ਲੰਗਰ ਵਰਤ ਰਿਹਾ ਸੀਗਾ, ਕਹਿ ਲਈਏ ਮਿਲ ਰਹੀ ਸੀ ਉਹਨੂੰ ਖਿਚੜੀ। ਤੇ ਉਹਨੇ ਵੀ ਸੋਚਿਆ ਚੱਲ ਭੁੱਖ ਲੱਗੀ ਆ, ਛਕ ਲਾਂ ਕੁਛ। ਵਰਤਾਉਣ ਵਾਲੇ ਕੋਲੇ ਨੇੜੇ ਲੱਗਿਆ, ਹੱਥ ਕੀਤੇ, ਕਹਿੰਦਾ ਵੀ ਖਿਚੜੀ ਗਰਮ ਹੈ, ਤੇਰੇ ਹੱਥਾਂ 'ਚ ਨਹੀਂ ਪਾ ਸਕਦਾ, ਹੱਥ ਮੱਚ ਜਾਣਗੇ, ਭਾਂਡਾ ਲਿਆ ਕੋਈ। ਭਾਂਡਾ ਹੈ ਨਾ ਉਹਦੇ ਕੋਲ। ਬਰਤਨ ਲੈ ਕੇ ਆ, ਬਰਤਨ ਜੋਗੇ ਉਹਦੇ ਕੋਲ ਪੈਸੇ ਵੀ ਨਾ। ਕਹਿੰਦੇ ਜਾ ਛੇਤੀ ਜਾ, ਨਹੀਂ ਨਹੀਂ ਖਿਚੜੀ ਖਤਮ ਹੋ ਜਾਣੀ ਹੈ। ਭੱਜਿਆ ਮੰਗਦਾ ਫਿਰਦਾ, ਮੰਗਣ ਤੇ ਕਿਸੇ ਕੋਲੋਂ ਦੋ ਤਿੰਨ ਪੈਸੇ ਮਿਲੇ। ਵਿਚਾਰ ਹੈ, ਸਮਝਣ ਦਾ ਨੁਕਤਾ ਇੱਕ ਸਾਡੇ ਵਾਸਤੇ। ਦੋ ਤਿੰਨ ਪੈਸੇ ਉਹਨੂੰ ਮਿਲੇ ਤੇ ਉਹ ਦੋ ਤਿੰਨ ਪੈਸੇ ਲੈ ਕੇ ਘੁਮਾਰ ਵੀਰ ਦੇ ਕੋਲ ਗਿਆ ਮਿੱਟੀ ਦਾ ਬਰਤਨ ਲੈਣ ਦੇ ਲਈ। ਉਹ ਕਹਿੰਦਾ ਵੀ ਇੰਨੇ ਕੁ ਪੈਸਿਆਂ ਦਾ ਬਰਤਨ ਆਉਂਦਾ ਨਹੀਂ ਗਾ, ਮਿੱਟੀ ਦਾ ਭਾਂਡਾ ਆਉਂਦਾ ਨਹੀਂ। ਬੜੇ ਹਾੜੇ ਕੱਢੇ ਉਹਨੇ ਰਾਜੇ ਜਨਕ ਨੇ।
ਚਲੋ ਫਿਰ ਵੀ ਉਸ ਘੁਮਾਰ ਵੀਰ ਨੇ ਤਰਸ ਖਾਧਾ, ਕੋਈ ਟੁੱਟਿਆ ਫੁੱਟਿਆ ਜਿਹਾ ਉਹਨੂੰ ਬਰਤਨ ਦੇ ਦਿੱਤਾ ਵੀ ਚਲਾ ਲੈ ਜਾ। ਭੱਜਿਆ ਭੱਜਿਆ ਛੇਤੀ ਆਇਆ ਜਿੱਥੇ ਖਿਚੜੀ ਵਰਤ ਰਹੀ ਸੀਗੀ। ਜਦੋਂ ਉਹਨੂੰ ਆਇਆ ਉਦੋਂ ਨੂੰ ਖਿਚੜੀ ਵਰਤ ਗਈ, ਜਦੋਂ ਨੂੰ ਆਇਆ ਉਦੋਂ ਨੂੰ ਖਿਚੜੀ ਵਰਤ ਗਈ ਤੇ ਬੜਾ ਦੁਖੀ ਹੋਇਆ। ਪਹਿਰੇਦਾਰ ਕੋਲ ਆ ਕੇ, ਉਸ ਵਰਤਾਉਣ ਵਾਲੇ ਕੋਲ ਆ ਕਰਕੇ ਬੜੇ ਤਰਲੇ ਮਿੰਨਤਾਂ ਕੀਤੀਆਂ ਉਹਨੇ ਵੀ ਮੈਂ ਬਹੁਤ ਭੁੱਖਾ, ਕਈ ਦਿਨ ਹੋ ਗਏ, ਕਿਰਪਾ ਕਰਕੇ ਮੈਨੂੰ ਕੁਛ ਖਾਣ ਨੂੰ ਦਿਓ। ਉਹਨੇ ਤਰਸ ਕਰਕੇ ਜਿਹੜੀ ਖਿਚੜੀ ਬਰਤਨਾਂ ਨਾਲ ਭਾਂਡਿਆਂ ਦੇ ਨਾਲ ਲੱਗੀ ਸੀਗੀ, ਖੁਰਚ ਖਰਚ ਕੇ ਉਹਨੂੰ ਦੇਣਾ ਕੀਤੀ ਰਾਜੇ ਜਨਕ ਨੂੰ ਵੀ ਚੱਲ ਛਕ ਲੈ। ਤੇ ਉਹ ਪਾਤਰ ਚੋਂ ਬਰਤਨ ਦੇ ਵਿੱਚ ਪਵਾ ਕਰਕੇ ਇੱਕ ਪਾਸੇ ਨੂੰ ਜਾ ਕੇ ਬਹਿ ਗਿਆ ਨਾ। ਜਦੋਂ ਬਹਿ ਕੇ ਖਾਣ ਲੱਗਿਆ ਰਾਜਾ ਜਨਕ, ਸੁਪਨੇ ਭਇਆ ਭਿਖਾਰੀ ਕੀ ਹੈ। ਜਦੋਂ ਛਕਣ ਲੱਗਿਆ ਇੰਨੇ ਨੂੰ ਦੋ ਭੱਠੇ ਲੜਦੇ ਲੜਦੇ, ਦੋ ਝੋਟੇ ਲੜਦੇ ਲੜਦੇ ਉਹਦੇ ਉੱਪਰ ਆ ਚੜ੍ਹੇ, ਲੜ ਰਹੇ ਸਨ। ਜਦੋਂ ਖੇਡਣੇ ਵਰਤਣਾ ਹੁੰਦਾ ਕਿਸੇ ਨੇ, ਪਰਮਾਤਮਾ ਕੌਤਕ ਕਰਦਾ ਹੈ। ਉਹ ਲੜਦੇ ਲੜਦੇ ਉਹਦੇ ਉੱਪਰ ਆ ਚੜ੍ਹੇ, ਟੱਕਰਾਂ ਵੱਜੀਆਂ ਤੇ ਉਹ ਫਿਰ ਰਾਜਾ ਆਪ ਕਿਤੇ, ਉਹਦਾ ਬਰਤਨ ਕਿਤੇ ਮਿੱਟੀ ਵਾਲਾ ਜਿਹੜਾ ਦੋ ਪੈਸਿਆਂ ਦਾ ਟੁੱਟਿਆ ਫੁੱਟਿਆ ਖਰੀਦਿਆ ਸੀਗਾ, ਤੇ ਉਹ ਜਿਹੜੀ ਖਿਚੜੀ ਪਵਾਈ ਸੀ ਖੁਰਚ ਖਰਚ ਕੇ ਭਾਂਡਿਆਂ ਦੇ ਵਿੱਚ, ਉਹ ਕਿਤੇ ਸਾਰਾ ਕੁਛ ਖਿੰਡ ਗਿਆ, ਰੇਤੇ 'ਚ ਮਿਲ ਗਿਆ। ਤੇ ਜਦੋਂ ਕਿਤੇ ਟੱਕਰ ਮਾਰਨ ਲੱਗੇ ਉਹ ਝੋਟੇ ਜਿਹੜੇ ਸੀਗੇ, ਰਾਜੇ ਜਨਕ ਦੀ ਚੀਕ ਨਿਕਲ ਗਈ, ਚੀਕ ਨਿਕਲ ਗਈ। ਤੇ ਸਾਧ ਸੰਗਤ ਜਦੋਂ ਚੀਕ ਨਿਕਲ ਗਈ, ਇਤਨੇ ਨੂੰ ਫਿਰ ਅੱਖ ਖੁੱਲ ਗਈ ਉਹਦੀ। ਜਦੋਂ ਚੀਕ ਵੱਜੀ ਰਾਜੇ ਜਨਕ ਦੀ ਅੱਖ ਖੁੱਲ ਗਈ, ਭੱਜ ਕੇ ਜਦੋਂ ਉੱਠਿਆ, ਇਤਨਾ ਕੋ ਇਹਦੇ ਵਿੱਚ ਲੀਨ ਹੋ ਗਿਆ। ਹੁਣ ਉਹਨੂੰ ਇਹ ਨਾ ਪਤਾ ਲੱਗੇ ਵੀ ਹੁਣ ਇਹ ਸੁਪਨਾ ਹੈ ਕਿ ਜਿਹੜਾ ਉਹ ਸੁਪਨਾ ਆਇਆ ਸੀ ਉਹ ਸੁਪਨਾ। ਗਿਆਨਵਾਨ ਬੰਦਾ ਸੀ, ਭੁਲੇਖਾ ਖਾ ਗਿਆ। ਹੁਣ ਇਹ ਹੈ ਕਿ ਆਹ ਸੁਪਨਾ ਕੋ ਸੁਪਨਾ। ਫਿਰ ਆਪਣੇ ਵਿਦਵਾਨਾਂ ਨੂੰ, ਆਪਣੇ ਅਹਿਲਕਾਰਾਂ ਨੂੰ, ਵਜ਼ੀਰਾਂ ਨੂੰ ਸੱਦਣਾ ਕੀਤਾ, ਸਭਾ ਲਾਈ ਤੇ ਸਵਾਲ ਕੀਤਾ ਵੀ ਮੈਨੂੰ ਗਿਆਨ ਚਾਹੀਦਾ, ਸਵਾਲ ਕਰਨਾ, ਮੈਂ ਮੇਰੇ ਸਵਾਲ ਦਾ ਜਵਾਬ ਪੁੱਛਣਾ ਹੈ। ਸਵਾਲ ਕੀ ਕੀਤਾ ਉਹਨੇ? ਕਹਿੰਦਾ ਵੋਹ ਸੱਚ ਜਾਂ ਯੇਹ ਸੱਚ।
ਭਾਵ ਉਹ ਸੱਚ ਜਾਂ ਆਹ ਸੱਚ, ਉਹ ਸੱਚ ਸੀ ਜਾਂ ਆਹ ਸੱਚ ਹੈ, ਬਸ ਆਹ ਸਵਾਲ ਕਰ ਲਿਆ ਉਹਨੇ। ਹੁਣ ਕਿਸੇ ਤੋਂ ਇਸ ਸਵਾਲ ਦਾ ਜਵਾਬ ਨਾ ਆਵੇ, ਉੱਤਰ ਨਾ ਆਵੇ। ਸਾਰੇ ਭੁਲੇਖਿਆਂ ਦੇ ਵਿੱਚ ਕਿਹੋ ਵੱਡੇ ਤੋਂ ਵੱਡੇ ਵਿਦਵਾਨ ਨੌ ਧੁਨੀ ਮੂਰ ਲੈ ਮੁਨੀ ਲੈ ਲਾਵੇ। ਆਸ਼ਟਾਵਕਰ ਦਾ ਪਿਤਾ ਜਿਹੜਾ ਸੀਗਾ ਕਹਿਲਾ ਰਿਸ਼ੀ, ਉਹ ਵੀ ਉਹ ਰਿਸ਼ੀਆਂ ਵਿੱਚ ਆਇਆ। ਵਜ਼ੀਰਾਂ ਨੇ ਕਹਿ ਦਿੱਤਾ ਵੀ ਰਾਜੇ ਨੂੰ ਗਿਆਨ ਚਾਹੀਦਾ ਹੈ, ਕੋਈ ਗੁਰੂ ਬਣ ਕੇ ਆਵੇ, ਪੰਡਤ ਬਣ ਕੇ ਆਵੇ, ਆਵੇ ਕੋਈ ਰਿਸ਼ੀ ਮੁਨੀ। ਬੇਅੰਤ ਇਕੱਠੇ ਹੋ ਗਏ ਤੇ ਰਾਜਾ ਕਹਿੰਦਾ ਵੀ ਵਜ਼ੀਰ ਜੀ ਹੁਣ ਤਾਂ ਬਹੁਤ ਇਕੱਠੇ ਹੋ ਗਏ, ਕਿਹੜਾ ਗਿਆਨ ਦਊਗਾ? ਕਹਿੰਦੇ ਆਪਾਂ ਹੁਣੇ ਕਰ ਲੈਂਦੇ ਹਾਂ ਹੱਲ। ਕਹਿੰਦੇ ਵੀ ਰਾਜੇ ਨੂੰ ਚਾਹੀਦਾ ਗਿਆਨ, ਪਰ ਗਿਆਨ ਵੀ ਇੱਕ ਰਕਾਬ ਤੋਂ ਦੂਜੇ ਰਕਾਬ ਤੱਕ ਪੈਰ ਜਾਂਦੇ ਹੋ, ਘੋੜੇ ਤੇ ਚੜ੍ਹਦੇ ਚੜ੍ਹਦੇ ਗਿਆਨ ਚਾਹੀਦਾ। ਹੁਣ ਜਿਹੜੇ ਕੱਚੇ ਬਿੱਲੇ ਸੀ ਭੱਜ ਗਏ, ਭੱਜ ਗਏ, ਫਿਰ ਵੀ ਬਹੁਤ ਰਹਿ ਗਏ। ਉਹ ਕਹਿੰਦੇ ਕੰਮ ਹੁਣ ਵੀ ਔਖਾ ਹੈ ਵਜ਼ੀਰ, ਬੜੇ ਨੇ ਤਾਂ। ਉਹ ਕਹਿੰਦੇ ਆਪਾਂ ਕਰ ਦਿੰਦੇ ਹਾਂ ਕੰਮ ਸੌਖਾ। ਫਿਰ ਇਹ ਕਹਿ ਦਿੱਤਾ ਵੀ ਜੇ ਤਾਂ ਗਿਆਨ ਕਿਸੇ ਨੇ ਕਰਵਾਤਾ ਠੀਕ ਆ, ਜੇ ਕਿਸੇ ਤੋਂ ਗਿਆਨ ਨਾ ਕਰਵਾ ਹੋਇਆ ਨਾ ਉਹਨੂੰ ਜੇਲ੍ਹ ਵਿੱਚ ਡੇਗਿਆ ਜਾਣਾ। ਫਿਰ ਭੱਜ ਗਏ, ਨੌ ਰਹਿ ਗਏ, ਨੌ ਰਿਸ਼ੀ ਰਹਿ ਗਏ, ਜਿਨ੍ਹਾਂ ਦੇ ਵਿੱਚ ਕਹਿਲਾ ਰਿਸ਼ੀ ਵੀ ਸੀਗਾ ਆਸ਼ਟਾਵਕਰ ਦਾ ਪਿਤਾ। ਫਿਰ ਉਹਨਾਂ ਦੇ ਨਾਲ ਅੱਠ ਸਾਲ ਸੰਵਾਦ ਚੱਲਿਆ, ਅੱਠ ਸਾਲ ਉਹਨਾਂ ਰਿਸ਼ੀਆਂ ਦੇ ਨਾਲ ਅੱਠ ਸਾਲ ਸੰਵਾਦ ਚੱਲਿਆ, ਉਹਨਾਂ ਤੋਂ ਗਿਆਨ ਨਾ ਕਰਵਾ ਹੋਇਆ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡੇਗ ਦਿੱਤਾ ਰਾਜੇ ਜਨਕ ਨੇ, ਜੇਲ੍ਹ 'ਚ ਪਾਤਾ, ਸਜ਼ਾ ਕਰ ਦਿੱਤੀ। ਐਵੇਂ ਉਹਦਾ ਸਵਾਲ ਜਿਹੜਾ ਸੀਗਾ ਰਾਜੇ ਜਨਕ ਦਾ, ਸੁਪਨੇ ਭਿਆ ਭਿਖਾਰੀ ਕਹੀਏ, ਵੋਹ ਸੱਚ ਜਾਂ ਯੇਹ ਸੱਚ, ਉੱਥੇ ਦੀ ਉੱਥੇ ਖੜਾ ਰਿਹਾ। ਤੇ ਉਧਰ ਆਸ਼ਟਾਵਕਰ ਰਿਸ਼ੀ ਜਿਹੜਾ ਸੀਗਾ ਉਹ ਵੀ ਜਵਾਨ ਹੁੰਦਾ ਗਿਆ। ਉਹਦੀ ਮਾਤਾ ਨੂੰ ਪੁੱਛਿਆ ਕਰੇ, ਮਾਂ ਮੇਰਾ ਪਿਓ ਮੇਰਾ ਬਾਪੂ ਕਿੱਥੇ? ਬਹਾਨੇ ਲਾਉਂਦੀ ਰਹੀ, ਪ੍ਰਚਾਰ ਕਰਨ ਗਿਆ, ਬਾਹਰ ਗਿਆ, ਆ ਜਾਊਗਾ ਆ ਜਾਊਗਾ। ਹੌਲੀ ਹੌਲੀ ਜਦੋਂ ਸਿਆਣਾ ਹੋ ਗਿਆ, ਕਿਸੇ ਸਿਆਣੇ ਮਿੱਤਰ ਨੇ ਕਹਿ ਦਿੱਤਾ ਵੀ ਜਦ ਉਹਨੂੰ ਤੰਗ ਕਰਦੇ ਸੀਗੇ ਦੂਜੇ ਬੱਚੇ, ਤੰਗ ਕਿਉਂ ਕਰਦੇ ਸੀਗੇ? ਆਸ਼ਟਾਵਕਰ, ਆਸ਼ਟਾ ਕਹੀਏ ਅੱਠ, ਬੱਕਰ ਕਹੀਏ ਵਲ ਬੈਂਡ ਬਿੰਗੇ। ਉਹਦੇ ਸਰੀਰ ਦੇ ਵਿੱਚ ਅੱਠ ਵਲ ਪੈਂਦੇ ਸਨ, ਬਿੰਗ ਸਨ, ਅੱਠ ਵਲ ਬੈਂਡ ਬਿੰਗੇ, ਅੱਠ ਵਲ ਪੈਂਦੇ ਸੀਗੇ, ਤਾਂ ਉਹਨੂੰ ਮਖੌਲ ਕਰਦੇ ਸੀਗੇ, ਟਿੱਚਰਾਂ ਕਰਦੇ ਸਨ। ਕਿਸੇ ਨੇ ਕਿਹਾ ਵੀ ਇਹਨੂੰ ਕਾਹਨੂੰ ਵਿਚਾਰੇ ਨੂੰ ਛੇੜਦੇ, ਉਹਦਾ ਪਿਤਾ ਤਾਂ ਪਹਿਲਾਂ ਹੀ ਵਿਚਾਰਾ ਸਜ਼ਾ ਕੱਟ ਰਿਹਾ। ਜਦੋਂ ਇਹ ਪਤਾ ਲੱਗਿਆ ਤੇ ਮਾਂ ਨੂੰ ਪੁੱਛਿਆ ਜਾ ਕੇ, ਮਾਂ ਇਹ ਦੱਸ ਮੇਰੇ ਪਿਓ ਨੂੰ ਸਜ਼ਾ ਕਿਉਂ ਹੋਈ, ਜੇਲ੍ਹ ਵਿੱਚ ਕਿਉਂ ਡਿੱਗਿਆ ਰਾਜੇ ਨੇ?
ਤੇ ਫਿਰ ਮਾਤਾ ਨੂੰ ਦੱਸਣਾ ਪਿਆ, ਪੁੱਤਰ ਏਦਾਂ ਏਦਾਂ ਕਰਕੇ ਆਹ ਗੱਲ ਹੋਈ, ਉਹਨੇ ਗਿਆਨ ਕਰਵਾਉਣਾ ਸੀ, ਗਿਆਨ ਕਰਵਾ ਨਹੀਂ ਹੋਇਆ। ਤੇ ਫਿਰ ਕਹਿੰਦਾ ਮਾਂ ਕਿਰਪਾ ਕਰ ਮੈਨੂੰ ਆਸ਼ੀਰਵਾਦ ਦੇ, ਮੈਂ ਜਾਵਾਂ, ਮੈਂ ਰਾਜੇ ਨੂੰ ਗਿਆਨ ਦੇਣਾ, ਮੈਂ ਆਪਣੇ ਪਿਤਾ ਨੂੰ ਛੁਡਾ ਕੇ ਲਿਆਉਂਗਾ। ਉਹ ਕਹਿੰਦੀ ਨਹੀਂ ਪੁੱਤ, ਤੂੰ ਨਿਆਣਾ ਹੈ, ਤੇਰੇ ਪਿਤਾ ਤੋਂ ਨਹੀਂ ਇਹ ਕੰਮ ਹੋਇਆ, ਹੋਰ ਬੜੇ ਰਿਸ਼ੀ ਮੁਨੀ ਆਏ ਉਹਨਾਂ ਤੋਂ ਨਹੀਂ ਹੋਇਆ, ਮੈਂ ਨਹੀਂ ਚਾਹੁੰਦੀ ਤੈਨੂੰ ਵੀ ਰਾਜਾ ਜੇਲ੍ਹ 'ਚ ਪਾ ਦੇ, ਕਿਰਪਾ ਕਰਕੇ ਤੂੰ ਨਾ ਜਾ। ਕਹਿੰਦਾ ਨਹੀਂ ਮਾਂ, ਮੈਨੂੰ ਤੇਰੇ ਆਸ਼ੀਰਵਾਦ ਤੇ ਭਰੋਸਾ ਹੈ, ਬਾਕੀ ਪਰਮੇਸ਼ਰ ਜੋ ਕਰਦਾ ਚੰਗਾ ਕਰਦਾ। ਜਿੱਦ ਕਰਕੇ ਉਹ ਚਲਾ ਗਿਆ। ਰਾਜੇ ਜਨਕ ਦੇ ਰਾਜ ਦੇ ਵਿੱਚ ਜਾ ਕਰਕੇ ਸੁਨੇਹਾ ਭਜਵਾ ਕੇ, ਰਾਜਨ ਮੈਂ ਆ ਰਿਹਾ, ਤੈਨੂੰ ਗਿਆਨ ਦੇ ਲਈ ਆਪਣੇ ਵਿਦਵਾਨਾਂ ਦੀ ਸਭਾ ਬਣਾ ਲੈ, ਬੁਲਾ ਲੈ। ਸਭਾ ਬੁਲਵਾ ਲਈ। ਉਹਨਾਂ ਨੇ ਵੀ ਸੋਚਿਆ, ਜਿਹੜੇ ਬੈਠੇ ਸਨ ਵਿਦਵਾਨ ਪੰਡਤ ਹੋਰ ਰਿਸ਼ੀ ਮੁਨੀ ਰਾਜੇ ਦੇ ਰਾਜ ਦੇ ਵਿੱਚ ਵੀ ਕੋਈ ਊਚ ਕੋਟੀ ਦਾ ਵਿਦਵਾਨ, ਕੋਈ ਚੰਗੇ ਸਰੀਰ ਦਾ ਮਾਲਕ ਆਏਗਾ। ਜਦੋਂ ਉਹ ਆਇਆ, ਸਭਾ ਲੱਗੀ ਸੀ, ਆਸਣ ਵੀ ਲੱਗਿਆ ਰਾਜੇ ਵਾਹਿਗੁਰੂ ਰਿਸ਼ੀ ਅਸ਼ਟਾਵਕਰ ਦਾ। ਜਦੋਂ ਸਭਾ ਦੇ ਵਿੱਚ ਆਏ ਅਸ਼ਟਾਵਕਰ ਜੀ, ਉਹ ਜਿਹੜੇ ਵਿਦਵਾਨ ਸਨ ਵੇਖ ਕੇ ਹੱਸ ਪਏ ਵੀ ਆਹ ਗਿਆਨ ਦੇਊਗਾ, ਜਦੋਂ ਆਪ ਤੋਂ ਨਹੀਂ ਸਿੱਧਾ ਤੁਰਿਆ ਜਾਂਦਾ, ਥਾਂ ਥਾਂ ਤੋਂ ਸਰੀਰ ਇਹਦਾ ਟੁੱਟਿਆ ਪਿਆ। ਬੜੇ ਹੱਸੇ ਜੀ। ਕਈ ਵਾਰ ਆਪਣੇ ਨਾਲ ਵੀ ਬਣਦੀਆਂ ਗੱਲਾਂ। ਸਾਧ ਬਿਰਤੀ ਬੰਦੇ ਨੂੰ ਨਾ, ਆਮ ਜੇ ਸਿੱਧੇ ਸਾਦੇ ਜਿਹਨੂੰ ਜੱਟ ਬੂਟ ਨੂੰ ਆਪਾਂ ਸਿੱਧਾ ਹੀ ਲੈ ਲਾਂ ਵੀ ਇਹ ਕੀ ਹੈ, ਪਰ ਗੁਰਮੁਖੋ ਇਹ ਨਹੀਂ ਪਤਾ ਹੋ ਸਕਦਾ ਕਿ ਬੰਦੇ ਦੀ ਅਵਸਥਾ ਕਿੰਨੀ ਕੁ। ਸਰੀਰਾਂ ਦੇ ਹਿਸਾਬ ਦੇ ਨਾਲ ਅਵਸਥਾ ਨਹੀਂ ਹੁੰਦੀ, ਪਹਿਰਾਵਿਆਂ ਦੇ ਹਿਸਾਬ ਦੇ ਨਾਲ ਅਵਸਥਾ ਨਹੀਂ ਹੁੰਦੀ ਬੰਦੇ ਦੀ। ਅਵਸਥਾ ਕੁਛ ਹੋਰ ਹੈ, ਸਰੀਰਕ ਢਾਂਚਾ ਸਮਾਜਿਕ ਜੀਵਨ ਕੁਛ ਹੋਰ ਹੈ। ਪਹਿਲੇ ਹੀ ਸਵਾਲ ਕੀਤਾ ਜਾ ਕਰਕੇ ਅਸ਼ਟਾਵਕਰ ਨੇ, ਕਹਿੰਦੇ ਰਾਜਨ ਇਹ ਸਭਾ ਕਿੰਨਾਂ ਦੀ ਆ? ਤੇ ਰਾਜਾ ਕਹਿੰਦਾ ਰਿਸ਼ੀ ਜੀ ਇਹ ਵਿਦਵਾਨਾਂ ਦੀ ਸਭਾ ਹੈ। ਤੇ ਅਸ਼ਟਾਵਕਰ ਜੀ ਕਹਿੰਦੇ ਨਹੀਂ, ਵਿਦਵਾਨਾਂ ਦੀ ਸਭਾ ਨਹੀਂ ਰਾਜਨ, ਇਹ ਚਮਾਰਾਂ ਦੀ ਸਭਾ ਹੈ। ਕਹਿੰਦੇ ਜੀ ਉਹ ਕਿਵੇਂ? ਕਹਿੰਦੇ ਇਹਨਾਂ ਨੇ ਮੇਰਾ ਚੰਮ ਵੇਖਿਆ, ਇੱਥੇ ਹਰ ਇੱਕ ਬੰਦਾ ਚਮਾਰ ਹੈ, ਕੋਈ ਮੰਨੇ ਨਾ ਮੰਨੇ, ਅਸੀਂ ਚੰਮ ਨੂੰ ਹੀ ਸਵਾਰਦੇ ਹਾਂ, ਚੰਮ ਨੂੰ ਹੀ ਖਵਾਉਂਦੇ ਹਾਂ, ਚੰਮ ਹੀ ਵੇਖਦੇ ਹਾਂ, ਚੰਮ ਹੀ ਸਪਰਸ਼ ਹੁੰਦਾ, ਚਮੜਾ। ਅਸ਼ਟਾਵਕਰ ਜੀ ਕਹਿੰਦੇ ਰਾਜਨ ਇਹ ਚਮਾਰ ਨੇ ਸਾਰੇ, ਇਹਨਾਂ ਨੇ ਮੇਰਾ ਚੰਮ ਵੇਖਿਆ। ਸਾਰੇ ਗੰਭੀਰਤਾ ਦੇ ਨਾਲ ਬਹਿ ਗਏ, ਸੁੰਨਸਾਨ ਹੋ ਗਈ ਕਚਹਿਰੀ ਸਾਰੀ, ਸਭਾ ਜਿਹੜੀ ਸੀਗੀ।
ਸੁਪਨੇ ਭਇਆ ਭਿਖਾਰੀ ਦੇ ਅਰਥ ਕੀ ਨੇ? ਗੁਰਬਾਣੀ ਦੇ ਭਗਤ ਰਵਿਦਾਸ ਜੀ ਦਾ ਸ਼ਬਦ ਹੈ। ਅਸੀਂ ਰਾਜੇ ਹਾਂ ਸਾਰੇ, ਉਹ ਹਾਲਤ ਸਾਡੀ ਹੋਈ ਹੋਈ ਆ, ਕੋਈ ਮੰਨੇ ਨਾ ਮੰਨੇ, ਬੰਦਾ ਕੁਰਾਹੇ ਹੈ, ਕੋਈ ਨਿਤਨੇਮ ਨਹੀਂ, ਕੋਈ ਬਾਣੀ ਨਹੀਂ, ਕੋਈ ਸੇਵਾ ਨਹੀਂ, ਕੋਈ ਅੰਮ੍ਰਿਤ ਵੇਲਾ ਨਹੀਂ, ਸੁਸਤੀ ਨਹੀਂ ਉਤਰਦੀ। ਕਿਉਂ? ਕਾਰਨ ਹੈ ਸੌਂ ਗਏ ਸੁਖੋਪਤ, ਨਾ ਉਹ ਸੱਚ ਨਾ ਜੇ ਸੱਚ, ਉਹ ਸੱਚ ਜਾਂ ਜੇ ਸੱਚ। ਤੇ ਸਾਧ ਸੰਗਤ ਜੀ ਕਹਿੰਦੇ ਸਾਰੇ ਚੁੱਪ ਕਰਕੇ ਬਹਿ ਗਏ, ਜਿੰਨੇ ਵੀ ਬੈਠੇ ਸਨ ਵੱਡੇ ਵੱਡੇ ਵਿਦਵਾਨ ਸਭਾ ਦੇ ਵਿੱਚ। ਤੇ ਅਸ਼ਟਾਵਕਰ ਜੀ ਕਹਿੰਦੇ, ਰਾਜਿਆ ਕਰ ਤੇਰਾ ਸਵਾਲ, ਜਿਹੜਾ ਤੂੰ ਸਵਾਲ ਕਰਨਾ ਚਾਹੁੰਦਾ ਨਾ, ਜੋ ਤੂੰ ਗਿਆਨ ਲੈਣਾ ਹੈ, ਗਿਆਨ ਚਾਹੀਦਾ, ਸਵਾਲ ਕਰ ਤੇਰਾ। ਉਹੀ ਸਵਾਲ ਉਹਦਾ ਉੱਥੇ ਹੀ ਅੜਿਆ ਹੋਇਆ ਅੱਠ ਸਾਲਾਂ ਦਾ। ਕਹਿੰਦੇ ਉਹ ਸੱਚ ਜਾਂ ਜੇ ਸੱਚ। ਰਾਜੇ ਨੇ ਸਵਾਲ ਕੀਤਾ, ਕਹਿੰਦੇ ਰਿਸ਼ੀ ਜੀ ਉਹ ਸੱਚ ਜਾਂ ਜੇ ਸੱਚ? ਤੇ ਰਿਸ਼ੀ ਜੀ ਨੇ ਜਵਾਬ ਦੇਣਾ ਕੀਤਾ। ਅਸ਼ਟਾਵਕਰ ਆਖਣ ਲੱਗੇ, ਰਾਜਨ ਤੇਰਾ ਸਵਾਲ ਹੀ ਗਲਤ ਹੈ, ਤੇਰਾ ਸਵਾਲ ਗਲਤ ਹੈ। ਕਹਿੰਦੇ ਉਹ ਕਿਵੇਂ? ਕਹਿੰਦੇ ਤੂੰ ਅਸਲ ਸਵਾਲ ਨਹੀਂ ਕਰ ਰਿਹਾ, ਅਸਲ ਦੇ ਵਿੱਚ ਤੂੰ ਗੁਪਤ ਅਵਸਥਾ ਦੇ ਵਿੱਚ ਇਹ ਸਵਾਲ ਕੀਤਾ ਹੈ। ਅਸਲ ਕਹਾਣੀ ਦੱਸ ਨਾ ਵੀ ਬਣਿਆ ਕੀ, ਤੂੰ ਦੱਸੇਗਾ ਜਾਂ ਮੈਂ ਦੱਸਾਂ? ਇਹ ਸਵਾਲ ਤੂੰ ਕਿੱਥੋਂ ਕੱਢਿਆ? ਕਿਹੜੇ ਉਹ ਸੱਚ ਦੀ ਜੇ ਸੱਚ ਦੀ ਗੱਲ ਕਰਦਾ ਤੂੰ? ਕਾਰਨ ਦੱਸ, ਪੁੱਛਦਾ ਕੀ ਆ? ਉਹ ਚੁੱਪ। ਕਹਿੰਦੇ ਤੂੰ ਆਪਣੀ ਅਵਸਥਾ ਖੁਦ ਦੱਸੇਗਾ, ਤੇਰੇ ਨਾਲ ਜਿਹੜਾ ਕੁਛ ਵਰਤਿਆ, ਜਾਂ ਮੈਂ ਦੱਸਾਂ? ਹੁਣ ਰਾਜੇ ਨੇ ਸੋਚਿਆ ਵੀ ਹੁਣ ਮੈਂ ਕਿਵੇਂ ਦੱਸਾਂ ਵੀ ਉਹਦੇ ਨਾਲ ਬਣਿਆ ਕੀ। ਤੇ ਫਿਰ ਅਸ਼ਟਾਵਕਰ ਨੇ ਫਿਰ ਉਹਦਾ ਜਵਾਬ ਦਿੱਤਾ, ਕਹਿੰਦੇ ਰਾਜਿਆ ਵਿਦਵਾਨਾਂ ਨੂੰ ਵੀ ਦੱਸਣਾ ਵੀ ਕੀਤਾ ਕਿ ਇਹਨੂੰ ਆਇਆ ਸੁਪਨਾ ਅੱਠ ਨੌ ਸਾਲ ਪਹਿਲਾਂ, ਇਹ ਸੁਪਨੇ ਦੇ ਵਿੱਚ ਬਣਿਆ ਭਿਖਾਰੀ, ਸੁਪਨੇ 'ਚ ਭਿਖਾਰੀ ਬਣ ਗਿਆ, ਦਰ ਦਰ ਤੇ ਜਾ ਕੇ ਮੰਗਦਾ ਸੀਗਾ, ਉਹ ਪੈਸੇ ਮੰਗੇ ਦੋ ਠੀਕਰ ਲਿਆ ਘੁਮਾਰ ਵੀਰ ਤੋਂ, ਖਿਚੜੀ ਲਈ ਮਸਾਂ ਮੰਗ ਕੇ, ਉਹ ਵੀ ਦੋ ਝੋਟੇ ਆ ਚੜੇ ਉੱਪਰ ਲੜਦੇ ਲੜਦੇ, ਰਾਜਾ ਆਪ ਕਿਤੇ ਉਹਦੀ ਖਿਚੜੀ ਕਿਤੇ ਭਾਂਡਾ ਕਿਤੇ। ਕਿ ਉਹ ਸੱਚ ਸੀਗਾ ਸੁਪਨੇ ਵਾਲਾ ਕਿ ਆਹ ਸੱਚ ਆ? ਇਹ ਸਵਾਲ ਹੈ। ਰਾਜਿਆ ਵੱਡੇ ਵੱਡੇ ਵਿਦਵਾਨ ਤੇਰੀ ਸਭਾ ਵਿੱਚ ਆਏ, ਉਹ ਇਸ ਸਵਾਲ ਦਾ ਜਵਾਬ ਦੇਣ ਦੇ ਸਮਰੱਥ ਨੇ, ਸਮਰੱਥ ਸੀ ਪਹਿਲਾਂ ਵੀ, ਹੁਣ ਵੀ ਨੇ, ਪਰ ਤੈਨੂੰ ਸਵਾਲ ਕਰਨਾ ਨਹੀਂ ਆਇਆ, ਤੈਨੂੰ ਸਵਾਲ ਕਰਨਾ ਨਹੀਂ ਆਇਆ। ਸੋ ਅੱਗੇ ਜਵਾਬ ਕੀ ਦੇਣਾ ਕੀਤਾ, ਉਹ ਸੱਚ ਜਾਂ ਜੇ ਸੱਚ। ਰਾਜੇ ਨੂੰ ਕੀ ਗਿਆਨ ਦਿਆ ਦੇਣਾ ਕੀਤਾ ਅਸ਼ਟਾਵਕਰ ਜੀ ਨੇ, ਆਪਾਂ ਅਗਲੇ ਸਮੇਂ 'ਚ ਉਹਦੀ ਕਿਰਪਾ ਦੇ ਨਾਲ ਵਿਚਾਰਾਂਗੇ। ਬਸ ਇਤਨਾ ਖਿਆਲ ਰੱਖੀਏ, ਹਾਂ ਰਾਜੇ ਹਾਂ ਰਾਜੇ ਦਰ ਦਰ ਤੇ ਜਾ ਕੇ ਠੋਕਰਾਂ ਖਾਂਦੇ ਹੋਏ ਮੰਗਦੇ ਫਿਰਦੇ ਆ, ਰਾਜੇ ਬਣਾਏ ਹਰ, ਕਿਉਂਕਿ ਸਭ ਕੀ ਗਠੜੀ ਲਾਲ। ਸਮਝਿਓ ਧਿਆਨ ਨਾਲ ਬੇਨਤੀ, ਸਭ ਕੀ ਗਠੜੀ ਲਾਲ, ਸਭ ਦੀ ਗਠੜੀ ਕਹੀਏ ਪੰਡ ਦੇ ਵਿੱਚ ਪਰਮਾਤਮਾ ਨੇ ਲਾਲ ਬੰਨੇ ਨੇ, ਹਰ ਇੱਕ ਦੀ ਗੱਠ ਦੇ ਵਿੱਚ, ਹਰ ਇੱਕ ਦੀ ਪੰਡ ਦੇ ਵਿੱਚ, ਪਰ ਇਹ ਖੋਲਣੀ ਕਿਸੇ ਕਿਸੇ ਨੂੰ ਆਉਂਦੀ ਹੈ। ਨੈਣ ਪ੍ਰਾਣ ਹੱਥ ਪੈਰ ਸਭ ਨੂੰ ਮਹਾਰਾਜ ਨੇ ਬਖਸ਼ੇ ਨੇ, ਪਰ ਇਹ ਵਰਤਣੇ ਕਿਸੇ ਕਿਸੇ ਨੂੰ ਆਉਂਦੇ ਨੇ। ਸ਼ਕਤੀ ਹਰ ਇੱਕ ਨੂੰ ਬਖਸ਼ੀ ਹੈ, ਵਰਤਣੀ ਕਿਸੇ ਕਿਸੇ ਨੂੰ ਆਉਂਦੀ ਹੈ। ਹਰ ਇੱਕ ਇਹਦਾ ਸਹੀ ਯੂਜ਼ ਨਹੀਂ ਕਰਦਾ। ਹੁਣ ਕੋਈ ਸੌਂ ਕੇ ਲੰਘਾ ਦਿੰਦਾ ਹੈ, ਕੋਈ ਅੰਮ੍ਰਿਤ ਵੇਲੇ ਦੀ ਸਾਂਭ ਕਰਕੇ ਲੰਘਾ ਦਿੰਦਾ ਸਮੇਂ ਨੂੰ। ਹਰ ਇੱਕ ਦੇ ਪੰਡ ਦੇ ਵਿੱਚ ਉਹਨੇ ਲਾਲ ਬੰਨੇ ਨੇ, ਪਰ ਉਹ ਬੰਨਣਾ ਜਿਹੜਾ ਹੈ, ਖੋਲਣਾ ਕਿਸੇ ਕਿਸੇ ਨੂੰ ਆ ਰਿਹਾ, ਹਰ ਇੱਕ ਤੋਂ ਖੁੱਲਦਾ ਨਹੀਂ ਗਾ। ਜਦ ਅਸੀਂ ਤੁਰੀ ਨਹੀਂ ਅਧਿਆਤਮਕ ਰਾਹ ਤੇ ਸਾਨੂੰ ਮਿਲੂ ਕੀ? ਇਸ ਪੰਡ ਨੂੰ, ਗਠੜੀ ਨੂੰ ਖੋਲਣਾ ਕਰੀਏ, ਵਿੱਚੋਂ ਲਾਲ ਹੀ ਲਾਲ ਨਿਕਲਣੇ ਨੇ, ਸੁਭ ਗੁਣ। ਪਰ ਅਸੀਂ ਔਗਣਾਂ ਦੇ ਭਾਵੀ ਬਣ ਗਏ ਆ ਨਾ, ਔਗਣ ਚਾਹੀਦੇ ਆ, ਔਗਣ ਵੇਖਣਾ, ਸਪਰਸ਼ ਨੇ, ਰੂਪ ਰਸ ਗੰਧ, ਦੇਹ ਅਧਿਆਸ ਤੋਂ ਬੰਦਾ ਪਰੇ ਨਹੀਂ ਹੁੰਦਾ। ਦੇਹ ਅਧਿਆਸ ਸਰੀਰਾਂ 'ਚ ਫਸਿਆ ਪਿਆ, ਰੰਗਾਂ ਮੰਚਾਂ 'ਚ ਫਸਿਆ ਪਿਆ। ਅਸਲੀ ਜਿਹੜੇ ਰੰਗ ਨੇ ਉਧਰ ਨੂੰ ਤੁਰਦੇ ਹੀ ਨਹੀਂ। ਕੋਈ ਬੰਦਗੀ ਕਰ ਲੈਂਦਾ ਹੈ, ਕੋਈ ਸੇਵਾ ਕਰ ਲੈਂਦਾ ਹੈ, ਕੋਈ ਪਾਪਾਂ 'ਚ ਵਿਕਾਰਾਂ 'ਚ ਜ਼ਿੰਦਗੀ ਲੰਘਾ ਦਿੰਦਾ ਹੈ। ਆਪੋ ਆਪਣੇ ਮਨ ਦੀ ਖੇਡ ਹੈ, ਕੋਈ ਕਿਧਰੇ ਨੂੰ ਤੁਰਦਾ, ਕੋਈ ਕਿਧਰੇ ਨੂੰ ਤੁਰਦਾ। ਸੋ ਰਹਿੰਦੀਆਂ ਵਿਚਾਰਾਂ ਦੀ ਕਿਰਪਾ ਨਾਲ ਅੱਗੇ ਵਿਚਾਰਾਂਗੇ। ਸਮੇਂ ਦੀ ਕਦਰ ਕਰੀਏ, ਦੁਬਾਰੇ ਦੁਬਾਰੇ ਨਹੀਂ ਮਿਲਣਾ, ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਸਲੋ।